ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹੈਗੇ ਮਾਨਸਾ ਦੀ ਮੰਡੀ ਤੇ ਤੇ ਅੱਜ ਤੁਹਾਨੂੰ ਦਿਖਾਵਾਂਗੇ ਰੇਟ, ਸਾਰੀ ਜਾਣਕਾਰੀ, ਸੱਜਰ ਸੂਈਆਂ ਦੇ ਰੇਟ ਨੇਗੇ ਤੇ ਹੋਰ ਸਾਰੀ ਜਾਣਕਾਰੀ, ਕਿਹੜਾ ਪਿੰਡ, ਮੋਬਾਈਲ ਨੰਬਰ, ਐਡਰੈਸ ਸਾਰਾ ਦਵਾਂਗੇ ਤੁਹਾਨੂੰ ਆਪਾਂ। ਬਣੇ ਰਹੋ ਵੀਡੀਓ ਨਾਲ। ਤੇ ਘੱਟੋ ਘੱਟ ਆਪਾਂ ਤੁਹਾਨੂੰ ਦਿਖਾਵਾਂਗੇ ਪੱਚੀ ਤੋਂ ਤੀਹ ਮੱਝਾਂ ਪੂਰੀਆਂ ਸੱਜਰ ਸੂਈਆਂ ਹੋਈਆਂ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਮਾਨ ਤਾਨ ਆਪਾਂ ਪੂਰਾ ਫੁੱਲ ਕਰਾਵਾਂਗੇ ਤੁਹਾਡਾ। ਤੇ ਧੰਨਵਾਦ ਜੀ। ਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਕਰੇੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਅੱਛਾ, ਨਾਮ ਕੀ ਹੈ ਬਾਈ ਤੇਰਾ?
ਨਾਮ ਬਬਲੂ ਹੈ ਜੀ।
ਅੱਛਾ, ਤੇ ਆ ਮੱਝ ਥੱਲੇ ਕਿੰਨਾ ਦੁੱਧ ਹੋਊਗਾ?
ਦੁੱਧ ਬਾਈ ਗਿਆਰਾਂ ਬਾਰਾਂ ਕਿਲੋ ਬੋਲੀ ਆ, ਚੌਥਾ ਪੰਜਵਾਂ ਦਿਨ ਸੂਈ ਨੂੰ, ਮਗਰ ਕੱਟੀ ਹੈ ਐਮ ਇਕਵੰਜਾ ਦੀ।
ਅੱਛਾ, ਕਿਹੜੀ ਕੱਟੀ ਆ ਬਾਈ?
ਆ ਸੀ ਵੀਰੇ।
ਕਿਹਦੀ ਕੱਟੀ ਆ ਬਾਈ ਇਹ?
ਐਮ ਇਕਵੰਜਾ ਦੀ ਭਰਾ ਮੇਰੇ।
ਅੱਛਾ, ਤੇ ਕੀ ਮੁੱਲ ਕਰਦਾ ਬਾਈ ਇਹਦਾ?
ਹਾਂਜੀ। ਮੁੱਲ ਤਾਂ ਪਚਾਨਵੇਂ ਹਜ਼ਾਰ ਰੁਪਇਆ ਬਾਈ।
ਕਿੰਨੇ ਸੂਏ ਆ ਬਾਈ ਇਹ?
ਇਹ ਬਾਈ ਪਲੂਣ ਕੱਟੀ ਆ, ਦੋ ਦੰਦ ਦਾ ਮੂੰਹੋਂ।
ਅੱਛਾ, ਮਾੜਾ ਜਿਹਾ ਬਾਈ ਤੋੜ ਕੇ ਦਿਖਾ।
ਹਾਂਜੀ। ਤੋੜ ਕੇ ਦਿਖਾ ਦੇ ਬਾਈ। ਪਚਾਨਵੇਂ ਬਾਈ। ਦੁੱਧ ਬਾਰਾਂ ਕਿਲੋ ਆ। ਪਿੰਡ ਦਾ ਕਰੇੜਾ ਲਾ। ਹੂੰ ਕਿੰਨੇ ਦੀ ਵੀਡੀਓ ਬਣਾਈ ਜਾਂਦੇ।
ਦੋਸਤੋ, ਬੱਕਰੀ ਦੇ ਥਣ ਜਿਹੜੇ ਜਿਹੜੇ ਥਣ ਨੇਗੇ, ਤੇ ਕਰਿਓ ਬਾਈ ਨਾਲ ਕਨੈਕਟ। ਬਾਈ ਨੰਬਰ ਬੋਲੋ ਆਪਣਾ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ। ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਕਰਦੇ ਆਂ ਭਰਾ ਮੇਰਾ। ਇੱਕ ਆ ਗਾਂ ਗਈ ਆਪਣੇ ਕੋਲੇ।
ਠੀਕ ਹੈ ਜੀ, ਇਹ ਦੱਸੋ ਡਿਟੇਲ ਕੀ ਹੈ ਜੀ ਇਹਦੀ?
ਹਾਂ, ਡਿਟੇਲ ਇਹਦੀ ਭਰਾ ਮੇਰੇ ਆ, ਪਹਿਲਾ ਸੂਆ ਇਹ ਵੀ। ਹਾਂ, ਪਰਸੋਂ ਸੂਈ ਹੈ ਜੀ, ਮਗਰ ਬੱਚੀ ਹੈ।
ਅੱਛਾ, ਦੁੱਧ ਕਿੰਨ? ਅੱਛਾ, ਤੇ ਇਹ ਕਿੰਨੇ ਦੀ ਦੇਣੀ ਆ ਬਾਈ?
ਹਾਂ, ਇਹਦੇ ਤਾਂ ਐਂ ਬਸ ਆਪਾਂ ਪਚਵੰਜਾ ਹਜ਼ਾਰ ਰੁਪਏ ਦੀ ਬਈ, ਮੁੱਲ ਦਾ ਬਾਹਠ ਹੈ।
ਠੀਕ ਆ,
ਹਾਂ, ਬਸ ਦੇਣ ਲੈਣੀ ਹੈ ਜੀ, ਸੌ ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਜੀ।
ਠੀਕ ਆ, ਪਚਵੰਜਾ ਚ।
ਹਾਂ ਜੀ, ਪਚਾਨਵੇਂ ਹਜ਼ਾਰ, ਬਾਰਾਂ ਕਿਲੋ।
ਇਹ ਬਾਈ ਦੋਨੇ ਤੇਰੇ ਕੋਲ ਹੀ ਨੇ ਹੈਗੀਆਂ?
ਆਪਣੇ ਕੋਲ ਹੀ ਹੈ ਬਈ, ਆਪਣੇ ਕੋਲ ਹੀ ਹੈ।
ਠੀਕ ਆ ਜੀ।
ਹਾਂਜੀ।
ਇਹ ਐਸਬੀਆਈ ਬੈਂਕ ਦੇ ਨਾਲ ਗਾਰਡਨ ਰੇਸ ਬੰਸਲ ਨੁੱਕਰ ਦਾ ਹੋਟਲ ਹੈਗਾ ਰੋਟੀ ਟੁੱਕ ਵਾਲਾ, ਨੁੱਕਰ ਦਾ ਰੋਟੀ ਟੁੱਕ ਵਾਲਾ ਹੋਟਲ ਹੈਗਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਜਟਾਣਾ ਖੁਰਦ ਬਾਈ।
ਜਟਾਣਾ। ਤੇ ਕਿੰਨੇ ਸੂਏ ਮੈਂ ਬਾਈ?
ਇਹ ਦੂਜੇ ਸੂਈ ਐ ਸੂਈ।
ਦੂਜੇ ਸੂਏ। ਤੇ ਕਿੰਨਾ ਦੁੱਧ ਹੈਗਾ?
ਦੁੱਧ ਗਿਆਰਾਂ ਕਿਲੋ ਬਈ।
ਮਗਰ ਕੀ ਆ ਬਾਈ ਦੇ?
ਕੱਟੀ ਹੈ ਬਈ।
ਅੱਛਾ, ਕੈ ਮਹੀਨੇ ਹੋ ਗਏ ਬਾਈ ਸੂਈ ਨੂੰ?
ਹਾਂ, ਤਿੰਨ ਮਹੀਨੇ ਦੀ ਸੂਈ ਹੈ ਬਈ।
ਤਿੰਨ ਮਹੀਨੇ ਦੀ।
ਹੂੰ।
ਰੇਟ ਕੀ ਕਰਦਾ ਬਾਈ?
ਰੇਟ ਪਚਾਸੀ ਹਜ਼ਾਰ ਬਈ।
ਮਾਨਤਾ
ਉਹ ਮੌਕੇ ਤੇ ਕਰ ਦਾਂਗੇ ਬਈ।
ਅੱਛਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਮਾਨਤਾਨ ਕਰ ਦੇਗਾ।
ਹਾਂ ਹਾਂ, ਕਰ ਦਾਂਗੇ।
ਬਸ ਠੀਕ ਆ। ਜਿਹੜਾ ਬਾਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਮਾਨਤਾਨ ਕਰ ਦੂ ਬਾਈ।
ਆ ਗਿਆ ਫਿਰ, ਆ ਗਿਆ।
ਲੈ ਬਾਈ ਕਿੰਨਾ ਦੁੱਧ ਹੋਊਗਾ?
ਇਹਦੇ ਹੇਠਾਂ ਵੀ ਗਿਆਰਾਂ ਕਿਲੋ ਦੁੱਧ ਆ ਬਈ।
ਗਿਆਰਾਂ ਕਿਲੋ। ਇਹ ਕਿੰਨੇ ਸੂਏ ਆ ਬਾਈ?
ਹਾਂ, ਇਹ ਤੀਜੇ ਸੂਈ ਹੈ ਜੀ।
ਤੇ ਇਹਦੇ ਮਗਰ ਕੱਟਾ ਕਿੱਥੇ ਆ ਬਾਈ?
ਕੱਟਾ ਬਈ।
ਕੱਟਾ
ਹਾਂ, ਕੱਟੀ ਕੱਟੀ ਹੈ ਬਈ।
ਕੱਟੀ ਆ।
ਹਾਂ, ਖੜੀ ਹੈ, ਤਾਜੀ ਸੂਈ ਆ ਤਾਂ ਬਈ।
ਠੀਕ ਆ ਦੋਸਤੋ, ਤਾਜੀ ਸੂਈ ਆ।
ਹੂੰ।
ਦੁੱਧ ਕਿੰਨਾ ਕੱਢੂ ਬਾਈ ਇਹ?
ਦੁੱਧ ਕੱਢ ਦੂ ਜੀ ਤੇਰਾਂ ਕਿਲੋ।
ਗਿਆਰਾਂ ਕਿਲੋ।
ਹਾਂਜੀ।
ਤੇ ਇਹਦਾ ਮੁੱਲ ਕੀ ਕਰਦਾ ਬਾਈ?
ਮੁੱਲ ਦਾ ਇੱਕ ਦਸ ਬਈ।
ਇੱਕ ਦਸ।
ਹਾਂ ਬਈ।
ਤੇ ਨੰਬਰ ਬੋਲ ਦੇ ਬਈ ਆਪਦਾ।
ਸਤਾਨਵੇਂ ਸੱਤ ਸਤਾਨਵੇਂ ਛਿਆਹਠ ਨੌ ਸੌ ਅੱਠ ਬਈ।
ਠੀਕ ਆ, ਤੇ ਮੌਕੇ ਤੇ ਮਾਨ ਤਾਨ ਕਰ ਦੂ ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂ, ਕਰ ਦਾਂਗੇ। ਠੀਕ ਠੀਕ, ਕਰ ਦਾਂਗੇ ਕਰ।
ਠੀਕ ਆ ਬਾਈ, ਕਰਦੀ ਯਾਰ। ਠੀਕ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨੇ ਜਾਨਵਰ ਲੈ ਕੇ ਆਏ ਬਾਈ?
ਆਪਣੇ ਕੋਲ ਦੋ ਮਹੀਆਂ ਜੀ, ਇੱਕ ਆ ਇੱਕ ਆ।
ਦੋ ਮਈਆਂ।
ਹਾਂਜੀ।
ਅੱਛਾ, ਤੇ ਇਹਦੇ ਥੱਲੇ ਕਿੰਨਾ ਦੁੱਧ ਹੈਗਾ ਬਾਈ?
ਇਹ ਥੱਲੇ ਬਾਰਾਂ ਕਿਲੋ ਦੁੱਧ ਆ ਹੁਣ ਜੀ।
ਅੱਛਾ, ਤੇ ਬਾਈ ਇਹਦਾ ਮੁੱਲ ਕੀ ਕਰਦਾਗਾ?
ਮੁੱਲ ਇੱਕ ਪੰਦਰਾਂ ਕਰਿਆ ਦਾ ਜੀ।
ਠੀਕ ਆ, ਮਾਨ ਤਾਨ ਮੌਕੇ ਤੇ।
ਮੌਕੇ ਤੇ ਲੱਖ ਦੀ ਦੇ ਦਿਆਂਗੇ ਕਟਾ ਬਾਟਾ ਬਸ।
ਠੀਕ ਆ, ਇਹਦੇ ਮਗਰ ਕੀ ਆ ਬਾਈ?
ਮਗਰ ਕੱਟਾ ਗਾ। ਗਿਆਰਾਂ ਬਾਰਾਂ ਦਿਨਾਂ ਦੀ ਸੂਈ ਹੈ ਇਹ।
ਗਿਆਰਾਂ ਬਾਰਾਂ ਦਿਨਾਂ ਦੀ ਸੂਈ ਹੈਗੀ। ਤੇ ਵੱਧ ਤੋਂ ਵੱਧ ਕਿੰਨਾ ਦੁੱਧ ਕੱਢ ਦੂਗੇ?
ਬਾਰਾਂ ਤੇਰਾਂ ਸਿਰ ਦੇ ਦੂ ਦੁੱਧ ਤੇ ਆ ਗਈ ਇਹ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ ਹੁਣ।
ਅੱਛਾ,
ਐਵੇਂ ਪੰਦਰਾਂ ਕਹਦੇ ਸੋਲਾਂ ਕਹਦੇ ਗੱਪ ਮਾਰੀ ਹੈ, ਕੀ ਹਿਸਾਬ ਹੈ।
ਠੀਕ ਆ ਬਾਈ, ਠੀਕ ਆ। ਤੇ ਨੰਬਰ ਬੋਲ ਬਾਈ ਆਪਦਾ।
ਨੜਿਨਵੇਂ ਇੱਕ ਛਿਆਲੀ ਸਤਾਨਵੇਂ ਇੱਕ ਸੱਠ।
ਠੀਕ ਆ, ਮਾੜਾ ਜਿਹਾ ਤੋੜ ਕੇ ਦਿਖਾ ਦਿਓ। ਲੇਵਾ ਮੈਂ ਦਾ ਪੂਰਾ ਵੱਡਾ ਜੀ। ਮੱਝ ਦੇ ਥਣ ਵੀ ਪੂਰੇ ਬੱਕਰੀ ਵਰਗੇ ਨੇਗੇ, ਪੂਰਾ ਵਧੀਆ ਲੇਵਾ ਗਾ।
ਹਾਂ ਦੇਈ ਗੰਢ ਇੱਥੇ ਮੜੀ ਜੀ।
ਬਾਹਲੀ ਚੰਗੀ ਆ, ਨਜਾਇਜ਼ ਹੀ ਚੰਗੀ ਆ।
ਹਾਂ, ਬਹੁਤ ਚੰਗੀ ਦੁੱਧ ਦੀ ਖਰੀ ਆ, ਲਾਂਭਾ ਨਹੀਂ ਆਉਂਦਾ ਇਹਦਾ।
ਠੀਕ ਆ ਬਾਈ। ਬਾਈ ਕਿਹੜਾ ਪਿੰਡ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਮਾਨਸਾ ਬਾਈ।
ਮਾਨਸਾ। ਆਹੀ ਮਾਨਸਾ।
ਹਾਂ ਬਾਈ, ਮਾਨਸਾ।
ਤੇ ਕਿੰਨੇ ਸੂਏ ਆ ਬਾਈ ਇਹ?
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ।
ਹਾਂ ਬਾਈ।
ਤੇ ਮਗਰ ਕੀ ਆ ਬਾਈ ਇਹਦੇ?
ਕੱਟੀ ਆ ਬਾਈ।
ਤੇ ਦੁੱਧ ਕਿੰਨਾ ਹੋਊਗਾ?
ਦੁੱਧ ਚੌਦਾਂ ਪੰਦਰਾਂ ਕਿਲੋ ਤਿਆਰ ਆ ਬਾਈ।
ਤਿਆਰ ਆਗਾ। ਅੱਛਾ, ਤੇ ਬਾਈ ਮੁੱਲ ਕੀ ਕਰਦਾਗਾ?
ਮੁੱਲ ਇੱਕ ਤੀਹ ਕਰਦੇ ਆ ਬਾਈ।
ਤੇ ਜਿਹੜਾ ਵੀਡੀਓ ਦੇ ਉੱਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਮਾਨਤਾਨ ਮਾਨਤਾਨ ਫੁੱਲ ਕਰ ਦੇਗਾ।
ਫੁੱਲ ਕਰਾਂਗੇ ਬਾਈ ਉਹਦਾ ਮਾਨਤਾਨ ਫੁੱਲ ਕਰ ਦਾਂਗੇ।
ਇਹਨੂੰ ਬਾਈ ਮਾੜਾ ਜਿਹਾ ਤੋੜ ਕੇ ਦਿਖਾ।
ਐਮ ਉਨੱਤੀ ਦੀ ਕੱਟੀ ਆ ਬਈ, ਕਾਲੀ ਆ ਜਾਓ।
ਕੱਟੀ ਦਿਖਾ ਦੇ ਬਈ, ਪਿਓਰ ਪੂਛ ਕਾਲੀ ਆ ਮਾੜੀ, ਕੱਟੀ ਦਿਖਾ ਦੀ।
ਕਿਵੇਂ ਬਾਈ?
ਐਮ ਉਨੱਤੀ ਦੀ ਕੱਟੀ ਆ, ਉਸ ਵੀ ਕਾਲੀ ਆ ਬਿਲਕੁਲ।
ਐਮ ਉਨੱਤੀ ਦੀ ਕੱਟੀ, ਪੂਛ ਦਿਖਾ ਦੇ।
ਕੱਟੀ ਦੇ ਝੋਟੀਆਂ ਬਹੁਤ ਪੈਂਦੀਆਂ, ਚੰਗੀ ਰੀਜਨਲ ਕੱਟੀ ਆ ਵਧੀਆ।
ਠੀਕ ਆ, ਐਮ ਉਨੱਤੀ ਦੀ। ਠੀਕ ਆ ਬਾਈ, ਠੀਕ ਆ।
ਚੋਦੀ ਤੋਤੀ ਦਾ।
ਚੱਲ ਕੱਟੀ ਤੋਂ ਬਿਨਾਂ ਤੁਰਦੀ ਨਹੀਂ। ਚੱਲ ਇੱਧਰ ਹੀ ਮੋੜ ਲੈ, ਇੱਧਰ ਹੀ ਮੋੜ ਲੈ, ਮੋੜ ਲਾ। ਕੱਟੀ ਬਿਨਾਂ ਤੁਰਦੀ ਨਹੀਂ ਗੀ। ਲੇਵਾ ਪੂਰਾ ਚੰਗਾ ਗਾ। ਨੰਬਰ ਬੋਲ ਦੇ ਬਾਈ ਤੇਰਾ।
ਉਨਾਸੀ ਜ਼ੀਰੋ ਸਤਾਰਾਂ ਬਾਈ, ਛੱਬੀ ਅੱਠ ਸੌ ਸਤਾਈ।
ਰਾਤ ਹੀ ਸੂਈ।
ਛੱਬੀ ਅੱਠ ਸੌ ਸਤਾਈ, ਮਾਨਸਾ ਖੁਰਦ।
ਸਤਾਈ ਬਾਈ।
ਕਰੋ ਬਾਈ ਨਾਲ ਕੰਟੈਕਟ। ਉਹ ਕੱਟੀ ਹੈਗੀ। ਤੇ ਦੋਸਤੋ, ਤੁਹਾਨੂੰ ਨੀਲੀ ਰਾਵੀ ਦੀ ਆਪਾਂ ਕੱਟੀ ਦਿਖਾਉਣ ਲੱਗਿਆਂਗੇ। ਬਹੁਤ ਹੀ ਸੋਹਣੀ ਹੈਗੀ, ਪੂਰੀ ਸ਼ਕੀਨ ਹੈਗੀ। ਤੇ ਇੱਕ ਬਾਈ ਕੋਲੇ ਆਹ ਕੱਟੀ ਹੈਗੀ, ਆਹ ਮੋਰਾ ਨਸਲ ਦੀ ਹੈਗੀ, ਆਹ ਨੀਲੀ ਰਾਵੀ ਆ। ਤੇ ਬਾਈ ਇਹਨਾਂ ਦੀ ਉਮਰ ਕਿੰਨੀ ਹੈਗੀ?
ਉਮਰ ਬਾਈ ਡੂਢ ਸਾਲ ਦੀ ਆ।
ਡੂਢ ਡੂਢ ਸਾਲ ਦੀਆਂ ਨੇ ਦੋਨੇ?
ਹੂੰ, ਦੋਨੀ ਬਾਈ।
ਅੱਛਾ
ਇਹਦੀ ਡੇਢ ਸਾਲ ਦੀ ਉਮਰ ਹੈ, ਇਹਦੀ ਸਵਾ ਸਾਲ ਦੀ ਆ ਬਈ।
ਆਲੇ ਦੰਦ ਹੈ ਨਹੀਂ ਭਰਾਵਾ।
ਅੱਛਾ,
ਤੇ ਮੀਣੀਆਂ ਦੋਨੇ ਸਿੰਗ ਹਾਲਦੇ ਆ।
ਹਾਲ ਦੇ ਆ।
ਠੀਕ ਆ,
ਚੰਗੇ ਰਿਕਾਰਡ ਨੇ ਕੱਟੀ ਆ, ਅਠਾਰਾਂ ਵੀਹ ਕਿਲੋ ਦੁੱਧ ਹੈ ਜੀ ਮਾਂ।
ਮਾਵਾ ਥੱਲੇ।
ਠੀਕ ਆ ਬਾਈ,
ਬਾਈ ਤੂੰ ਸੰਗਦਾ, ਉਹ ਗੱਲ ਸਹੀ ਕਰ।
ਠੀਕ ਆ। ਤੇ ਇਹਨਾਂ ਦਾ ਮੁੱਲ ਕੀ ਕਰਦਾ ਬਾਈ?
ਮੁੱਲ ਬਾਈ ਇਹਦਾ ਪਚਵੰਜਾ ਹਜ਼ਾਰ ਕਰਦੇ, ਇਹਦਾ ਪੈਂਤੀ ਹਜ਼ਾਰ।
ਇਹਦਾ ਪੈਂਤੀ ਹਜ਼ਾਰ, ਇਹਦਾ ਪਚਵੰਜਾ।
ਇਹਦੇ ਪਚਵੰਜਾ ਹਜ਼ਾਰ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਮਾਨਤਾਨ।
ਵਧੀਆ ਮਾਨਤਾਨ ਕਰਦੇ ਜੀ।
ਬਸ ਠੀਕ ਆ, ਫੁੱਲ ਘਰ ਦੀ ਮਾਨਤਾਨ ਬਾਈ ਬੰਨ।
ਨੰਬਰ ਬਾਈ ਅਠੱਤਰ ਪਚਾਨਵੇਂ ਪੰਦਰਾਂ ਚੁਤਾਲੀ ਇਕਾਹਠ, seven eight nine five one five double four six one.
Okay.
ਦੋ ਹਜ਼ਾਰ ਪਿੱਛੇ ਅੜਿਆ ਖੜਾ ਤੂੰ ਵੀ ਦੋ ਹਜ਼ਾਰ।
ਮੈਂ ਨਹੀਂ ਮੈਂ ਨਹੀਂ ਕਰਦਾ। ਕੀ ਕਹਿੰਦੇ ਆ?
ਮੈਂ ਇਹ ਦੋ ਘੱਟ ਅੱਸੀ ਲਾਉਂਦੇ, ਮੈਂ ਅੱਸੀ ਕਹਿੰਦਾ, ਬਸ ਗੱਲਾਂ ਹੈ। ਇਹਦਾ ਇਹਨਾਂ ਵਾਲਾ ਕੰਮ ਹੈ, ਬਸ ਇਹਨਾਂ ਵਾਲਾ ਕੰਮ ਹੀ ਹੈ। ਹਾਂ, ਦੋ ਹਜ਼ਾਰ ਦਾ ਫਰਕ ਹੈ ਮੈਂ ਤੈਨੂੰ।
ਲਿਖਾਈ ਤਾਂ ਸਾਰਿਆਂ ਦੀ ਪੈਂਦੀ ਹੈ।
ਸਾਰਿਆਂ ਨੂੰ ਪਊ, ਇਹਨਾਂ ਨੂੰ ਵੀ ਪਊ, ਬਾਈਆਂ ਨੂੰ।
ਉਹ ਕਰਾ ਦੇ ਤੂੰ ਯਾਰ, ਕਿੱਡੀ ਗੱਲ ਹੈ, ਕਰਾ ਕਹਿ ਦੇ, ਕਹਿ ਦੇ, ਚਾਹੇ ਉਹ ਭੱਜ ਗਏ।
ਹੈ ਕਹਿ ਤਾਂ ਦਿੰਦਾ ਗਾ, ਜੇ ਚੱਲ ਦੇਖੋ।
ਜਿਹੜਾ ਹੁਣ ਦੋਨਾਂ ਦਾ ਵਿਚਾਰਾ ਕਰਿਆ ਇਹਨਾਂ ਇਹਨਾਂ ਝੱਲ ਗਏ ਵਿਚਾਰੇ।
ਦੇਖ ਰਹਾ ਹੂੰ ਕਿਵੇਂ ਜਿਵੇਂ ਤੈਨੂੰ ਕਹਿੰਦਾ।
ਤੂੰ ਤੂੰ ਵੀ ਨਾਲ ਬਸ ਦੋ ਹਜ਼ਾਰ ਦਾ ਫਰਕ ਹੈ, ਮੈਂ ਅੱਸੀ ਕਹਿੰਦਾ ਪੂਰਾ, ਇਹ ਦੋ ਘੱਟ ਅੱਸੀ ਲਾਉਂਦਾ।
ਕਿਵੇਂ ਕਹਿਣਾ ਤੂੰ, ਕਿਵੇਂ ਕਹਿਣਾ?
ਚੱਕ ਦੇ ਫੱਟੇ ਉਹ ਲੈਣ ਜਰਾ ਲੈਣ ਜਰਾ
ਬਾਈ ਫਿਰ ਚੱਕ ਦੇ ਹੁਣ ਕੀ ਰਹਿ ਗਿਆ ਫਿਰ ਤੱਕ। ਠੀਕ ਹੀ ਆ, ਜਾਓ ਸਿੱਧੇ ਹੋ ਗਏ।
ਚਲੋ ਚੰਗਾ, ਕਰਦੇ ਕੋਈ ਤੇਰੇ ਨਾਲ ਕਰਦੇ ਕੁਛ ਨਹੀਂ ਹੁੰਦਾ।
ਆਇਆ ਦੱਸ।
ਕਰਤਾ ਦੇਵਾਂਗੇ ਕੋਈ।
ਫਿਰ ਐਂ ਦੇ ਦੇ ਵੀ ਹਲੇ ਕੀ ਹੈਗਾ, ਮੈਂ ਵੀ ਵੱਧ ਵੇਚਣੀ ਹਲੇ ਕੱਟੀ।
ਅਰੇ ਹੇ ਹੇ ਨਹੀਂ ਹੈਗਾ। ਅਰੇ ਹੇ ਹੇ ਨਹੀਂ।
ਹੋਰ ਬੈਠਣਾ ਬਿਠਾ ਲੈ ਕਿਹਨੂੰ। ਹਾਂ, ਜਮਾ ਸੋਨੇ ਵਰਗੀ ਕਰ ਲਾ ਆਪਦੀ, ਪਾਸ ਕਰ ਜਮਾ ਮਾੜੀ ਜਿਹੀ।
ਕੋਈ ਨਹੀਂ, ਕੋਈ।
ਪੂਰੀ ਮੜੀ ਗੱਡੀ ਆ।
ਤੋਰ ਦੇ।
ਸਮੁੰਦਰ ਕੱਟੂ ਬਣੀ ਮਣਾ।
ਛੱਡ ਦੇ, ਚੱਲ।
ਸਾਰੀਆਂ ਗੱਲਾਂ ਉਹ ਵੀ ਭਗਾਤੀਆਂ।
ਮੈਂ ਨਾ ਛੱਡੀ ਪਕਾਈ।
ਨਹੀਂ ਨਹੀਂ, ਚੱਲ ਕੋਈ ਨਹੀਂ, ਤਿੰਨ ਇਕੱਠੇ ਹੀ ਮਾਰੇ ਤਾਂ ਇਸਦਾ ਭੱਜੇ ਨਹੀਂ।
ਨਹੀਂ, ਮੈਂ ਤਾਂ ਨਾ ਤੇ ਉੱਥੋਂ ਕੁਝ ਲੈਣਾ ਨਾ ਉੱਥੋਂ ਲੈਣਾ।
ਚੱਲ ਪਿਆਰ ਨਾਲ ਕਰਾ ਦੀ, ਆਪਾਂ ਕਿਹੜਾ ਤੜਕੇ ਫੋਨ ਹੀ ਨਹੀਂ ਖਰਾਬ ਕਰਨੀ।
ਆਪਾਂ ਤਾਂ ਪਿਆਰ ਨਹੀਂ, ਆਪਾਂ ਹੋਈ ਹੋਇਆ।
ਬੰਨ ਦੇ, ਫੋਨ ਹੀ ਖਰਾਬ ਕਰਨੀ।
ਨਹੀਂ, ਆਪਾਂ ਉਹੀ ਆਪਾਂ ਆਪਾਂ ਮੈਂ ਤਾਂ ਦੇਖੋ ਉਧਰੋਂ ਆ ਗਿਆ ਉਹੀ।
ਆਪਾਂ ਕਿਹੜਾ ਫਿਰ ਦੋ ਹਜ਼ਾਰ ਕਿਹਾ
ਇਹ ਬੰਨ ਤੇ
ਤੇ ਪਿਆਰ ਨਾਲ ਹੀ ਹੈ। ਕਿਉਂ ਜੀ?
ਆ ਕਰੀ ਉਹ ਅੜਾ ਇਹਨੂੰ ਬੰਨ ਦੇ।
ਬੰਦਾ ਬੱਚਾ ਬੰਨ ਦੇ।
ਵੀੜਾ ਗੱਲ।
ਖਣਕਾ ਲੱਗ ਮੈਂ ਮਰਜੀ ਯਾਰ, ਪਾਲ ਹੋ ਸਕਦੀ ਹੈ। ਹੋਰ ਬੈਠਾ ਨੰਬਰ ਲੈ ਜੀ ਮੇਰਾ, ਵਾਪਸ ਕਰਨੀ ਜੀ ਗੱਟੀ ਕੌਣ ਵਾਪਸ ਬਣਾ ਦੂੰ, ਮੰਡੀ ਦਾ ਕੰਮ ਹੈ।
ਬੰਦਾ ਤਾਂ ਪੱਕਾ ਕਰੇ।
ਸੌਣੇ ਵਰਗੀ ਕੱਟੀ ਹੈ ਇਹ।
ਹਾਂ ਜੀ।
ਉਹ ਤਾਂ ਹੈ।
ਭਾਈ ਆਈ ਮੜਾ ਉਰੇ ਆਈ।
ਤੂੰ ਦੇਖ ਲੈ ਤੇਰੇ ਫਿੱਟ ਹੈ, ਹਾਂ ਕਰਨੀ ਆ, ਚੱਕ ਢਾਲਾ ਵਾ ਕਲਾਂ ਦੋ ਨੇ।
ਦੇਖ ਲੈ ਯਾਰ।
ਹੈਲੋ,
ਸਹੀ ਹੈ ਜੀ।
ਇਹਦੇ ਨਾ।
ਲੈ ਬਾਤੀ ਹੈ
ਵਾਹ ਬੁੱਧੀ, ਹਾਂ ਵਾਹ ਬੱਤੀ, ਵਾਹ ਬੱਤੀ ਪਹਿਲਣ ਝੋਟੀ ਇਹਦਾ ਹੋ ਜਾਂਦੀ ਨੇ, ਇਹਦਾ ਕੋਈ ਖਾਸ ਗੱਲ
ਹਾਂ, ਮੈਂ ਖੜ ਜਾ, ਮੈਂ ਝੋਟੀ ਵੇਚੀ ਨਾ, ਮੈਂ ਵੇ- ਵੇਚੀ, ਮੈਂ ਖੜ ਜਾ ਫੇਰ ਕਰੂੰ।
ਉਰੇ ਆ ਹੁਣ ਤੂੰ ਆ ਇੱਧਰ ਲਾਣੇਦਾਰਾ।
ਹਾਂਜੀ।
ਬਸ ਆਹੀ ਛੋੜ ਲੈਣੀ ਹੈ, ਬਾਹਲਾ ਨਹੀਂ। ਉਸ ਨਹੀਂ, ਇਹਦਾ ਪੰਜ ਹਜ਼ਾਰ ਨਹੀਂ ਗਿਆ, ਪੰਜ ਨਹੀਂ ਗਿਆ, ਇਹ ਪੰਜ ਨਹੀਂ ਗਿਆ।
ਹੋਰ ਛੱਡ ਸਾਹਮਣੇ। ਨਾ ਨਾ ਨਾ,
ਇਹ ਨਾ ਇਹ ਨਾ ਮੋੜ, ਇਹ ਨਾ ਮੋੜ।
ਓ ਚੱਲ ਕੋਈ ਆਇਆ ਤੂੰ ਪੱਕਾ ਬੰਦਾ, ਇੱਕ ਮਿੰਟ।
ਸਾਰੀਆਂ ਗੱਲਾਂ ਕਰੀਆਂ, ਸਾਰੀਆਂ ਗੱਲਾਂ ਕਰੀਆਂ, ਨਿਕਾਸੀ ਨਹੀਂ ਕਰੀ। ਯੂਪੀ ਵਾਲਿਆਂ ਨੂੰ ਵੀ ਤੈਨੂੰ ਪੰਜ ਛੱਡ ਦੇ।
ਓਏ ਖੜ ਜਾ, ਖੜ ਜਾ ਇੱਕ ਮਿੰਟ।
ਹਾਂ, ਓਏ ਇਹ ਤਾਂ ਸਾਨੂੰ ਪਤਾ, ਇਹ ਨਾ ਚੋ, ਓਏ ਨਾ ਚੋ, ਇਹ ਨਾ ਚੋ, ਇਹ ਸਾਨੂੰ ਯਾਰ ਜਿਹੜੀ ਚੀਜ਼ ਓ ਯਾਰ ਤੂੰ ਪੈਸੇ ਦੇ, ਠੀਕ ਆ ਯਾਰ।
ਪੰਪ ਹੈ ਪੰਪ, ਬਾਦੀ ਹੋ ਸਕਦੀ ਹੈ, ਬਾਦੀ ਹੋ ਸਕਦੀ ਹੈ। ਹਾਂ, ਮੰਗ ਲਿਆ ਅੱਠ ਚੋਲਾ, ਮੂੰਹ ਲਿਆ ਅੱਠ ਚੋਲਾ। ਸਾਹਮਣੇ ਤੇਰੇ ਚੰਗੀ ਲੱਗਦੀ ਹਾਂ ਕਰ ਦੇ, ਨਹੀਂ ਨਾ ਕਰ ਦੇ। ਛੋੜ ਦਾ ਪਿਆਰ ਦੀ ਫਿਰ ਪੰਜ ਸੌ ਨਾਲ ਕਿਹੜਾ ਸਹੀ ਹੋ ਜੂਗਾ?
ਨਹੀਂ,
ਕਿ ਹੋ ਇੰਨੇ ਬੰਦੇ ਸੌ ਚੱਲ ਇਹਨਾਂ ਨਾਲ ਮਾਨ ਹੋ ਜੂ, ਮਾਨ ਹੋ ਜੂ।
ਇਹ ਇਹ ਤੇਰੇ ਗਾਹਕ ਬਣਾਏ ਆ, ਇਹ ਤੇਰੇ ਗਾਹਕ
ਉਹ ਕੋਈ ਨਹੀਂ, ਲਾਓ ਯਾਰ, ਦਿਓ
ਚੱਲ
ਬਣਾਏ ਆ,
ਰਕਮ ਦਿਓ,
ਚਾਹੇ ਤੈਨੂੰ ਦੇ ਦੇ,
ਗਾਹਕ ਬਣਾਏ ਆ।
ਦਿਓ ਰਕਮ, ਰਕਮ ਦਿਓ,
ਇਹੀ ਹੈ ਗਾਹਕ ਮੈਨੂੰ ਲੱਗੀ।
ਉਹ ਦੇ ਦੇ।
ਦਿਓ ਰਕਮ ਦਿਓ।
ਉਹ ਕਿੱਥੇ ਆ ਬਾਈ ਵਾਲਾ ਤੇਰੇ ਕੋਲੇ?
ਉਹਦੇ ਕੋਲ ਆਪਾਂ ਇੱਕ
ਆ ਫੜਾਤੀ ਬਾਈ, ਆ ਬਾਈ ਨੂੰ ਫੜਾਤਾ ਸਹੀ ਦਾ ਢਾਲਾ ਬਾਈ।
ਇੱਕ ਰੁਪਿਆ ਵੀਹ ਵਾਲਾ ਦੇ ਕਿੱਥੇ?
ਬਾਬਾ ਦਾ ਹਟਾਈ ਨਹੀਂ ਆਏ ਤਾਂ ਤੈਨੂੰ ਉੱਤੇ ਖੜਾ ਹੀ ਬਾਈ ਨੇ ਆ ਕੇ ਕਹਿਤਾ, ਆਪਾਂ ਬਚਾਲਾ ਕਰਤਾ, ਕੋਈ ਗੱਲ ਨਹੀਂ।
ਹਾਂ ਬਾਈ,
ਨੱਬੇ ਦੀ ਕਰਤੀ, ਮੈਂ ਤਰਾਨਵੇਂ ਮੰਗਦਾ, ਤਰਾਨਵੇਂ ਤੇ ਅੜਾ ਖੜਾ ਸੀ।
ਲਿਆ ਭਰਾ। ਹੋ ਗਈ ਹੁਣ, ਹੋ ਗਈ। ਅੱਗੇ ਤਾਂ ਮੈਂ ਕਿਹਾ ਦਿਓ।
ਹਾਂ ਬਾਈ, ਇੱਕ ਮਹੀਨੇ ਦੀ ਚੈੱਕ ਕਰਾ ਲੈ ਚਾਹੇ, ਦੁੱਧ ਗਿਆਰਾਂ ਕਿਲੋ ਹੈ।
ਮੰਜੇ ਦੇ ਬੈਠ। ਆ ਜਾ ਉਰੇ, ਆ ਜਾ ਬਾਈ।
ਜਾਂ ਤਾਂ ਮੈਨੂੰ ਫੜਾ ਦੇ।
ਇਹਨੂੰ ਫੜਾ ਦੇ ਬੈਠਾ, ਇਹ ਕੋਈ ਗੱਲ ਹੈ ਯਾਰ।
ਆ ਜਾ ਉਰੇ ਬਹਿ ਜਾ।
ਭਾਈ ਸੀ ਨਹੀਂ ਇੱਧਰ
ਇਹਦਾ ਨੱਬੇ ਹਜ਼ਾਰ।
ਬਸ ਆ ਗਿਆ।
ਇੱਧਰ ਬੈਠ ਬਈ ਉਰੇ।
ਇੱਥੇ ਆ ਜਾ, ਬਹਿ ਜਾ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਰਿਆਉਂਦ ਕਲਾਂ ਜੀ।
ਰਿਆਉਂ ਦਾ, ਬੁਢਲਾਡੇ ਕੋਲ।
ਹਾਂਜੀ। ਹਾਂਜੀ, ਬੋਹਾ ਬੁਢਲਾਡਾ।
ਤੇ ਕਿੰਨੇ ਸੂਏ ਬਾਈ ਇਹ?
ਇਹ ਚੌਥੇ ਸੂਏ ਸੂਣੀ ਹੈ ਬਾਈ।
ਚੌਥੇ ਸੂਏ।
ਹਾਂਜੀ।
ਤੇ ਪਿਛਲਾ ਬਾਈ ਦੁੱਧ ਕਿੰਨਾ ਸੀ ਇਹਦਾ ਤੀਜੇ ਸੂਏ?
ਚੌਦਾਂ ਲੀਟਰ ਕੱਢਿਆ ਬਾਈ ਤੀਜੇ ਸੂਏ।
ਚੌਦਾਂ ਲੀਟਰ। ਤੇ ਬਾਈ ਮੁੱਲ ਕੀ ਕਰਦਾ ਇਹਦਾ?
ਮੁੱਲ ਇੱਕ ਪੱਚੀ ਬਾਈ।
ਇੱਕ ਪੱਚੀ। ਬਾਈ ਤੋਰ ਕੇ ਦਿਖਾ।
ਤੋਰੀ ਲੱਖੀ।
ਤੇ ਬਈ ਮੋਬਾਈਲ ਨੰਬਰ
ਚੁਰਾਨਵੇਂ ਛੇ ਅਠਤਾਲੀ ਜੀ ਸਤੱਤਰ ਚਾਰ ਤਿਰਾਸੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਚੁਰਾਨਵੇਂ ਛੇ ਅਠਤਾਲੀ ਜੀ ਸਤੱਤਰ ਚਾਰ ਤਿਰਾਸੀ।
ਜਿਹੜਾ ਵੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਮਾਨਤਾਨ ਪੂਰਾ ਕਰ ਦੇਗਾ।
ਪੂਰਾ ਜੀ, ਕੋਈ ਗੱਲ ਨਹੀਂ, ਪੂਰਾ ਜੀ।
ਲੈ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬਾਈ ਮਾਨਤਾਨ ਪੂਰਾ ਫੁੱਲ ਕਰੂਗਾ। ਬਾਈ ਨਾਲ ਕੰਟੈਕਟ ਕਰ ਲਿਓ। ਕਰਦੀ ਆ ਬਾਈ ਇਹ?
ਹਾਂ, ਕਰਦੀ ਬਾਈ।
ਘਰ ਦੀ ਮੈਂਸ ਆ ਬਾਈਆਂ ਕੋਲੇ। ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਚੱਕ ਅਲੀ ਸ਼ੇਰ ਜੀ।
ਅੱਛਾ, ਤੇ ਆ ਗਾਈ ਲੈ ਆਉਂਗੇ ਜੀ?
ਹਾਂ ਜੀ।
ਕਿਹੜੀ ਬਰੀਡ ਹੈ ਜੀ ਇਹ?
ਇਹ ਜੀ ਜਰਸੀ ਕ੍ਰਾਸ।
ਜਰਸੀ ਕ੍ਰਾਸ। ਤੇ ਕਿੰਨੇ ਸੂਏ ਜੀ ਇਹ?
ਇਹ ਦੂਜੇ ਤੀਜੇ ਹੈ ਜੀ।
ਤੀਜੇ।
ਹਾਂ ਜੀ।
ਦੁੱਧ ਕਿੰਨਾ ਹੋਊ ਜੀ ਇਹ ਥੱਲੇ?
ਦੁੱਧ ਜੀ ਪੱਚੀ ਲੀਟਰ ਹੈ ਹੁਣ।
ਪੱਚੀ ਲੀਟਰ ਪੂਰਾ ਮਿਣ ਕੇ ਦਓਗੇ ਜੀ?
ਹਾਂ ਜੀ। ਹਾਂ ਜੀ।
ਠੀਕ ਹੈ ਜੀ। ਇਹ ਡਿਮਾਂਡ ਕਿੰਨੀ ਕਰਦੇ ਜੀ?
ਕਿਵੇਂ?
ਕਿੰਨੇ ਮੁੱਲ ਕਰਦੇ ਜੀ?
ਮੁੱਲ ਤਾਂ ਕਰਦੇ ਆ ਪਚਾਸੀ।
ਠੀਕ ਹੈ ਜੀ। ਮੌਕੇ ਤੇ
ਉਹ ਉਹ ਟਾਈਮ ਦੇਖਿਆ ਜਾਊ, ਮੌਕਾ ਮੌਕਾ ਵੀ ਦੇਖਿਆ ਜਾਊ, ਕੋਈ ਲਕੀਰ ਤਾਂ ਹੁੰਦੀ ਨਹੀਂ ਚੀਜ਼ ਤੇ।
ਠੀਕ ਹੈ ਜੀ, ਮਾਨਤਾ ਠੀਕ ਆ। ਹਾਂਜੀ ਹਾਂ।
ਹਾਂ,
ਤੇ ਨੰਬਰ ਬੋਲ ਦਿਓ ਜੀ ਆਪਣਾ।
ਦੱਸੀ ਨੰਬਰ।
ਤਿਹੱਤਰ ਚਾਰ ਪਝੱਤਰ ਵੀਹ ਤਿੰਨ ਸੋਲਾਂ ਬਈ।
ਤਿਹੱਤਰ ਚਾਰ ਪਚੱਤਰ ਵੀਹ ਤਿੰਨ ਸੋਲਾਂ, ਚੱਕ ਅਲੀ ਸ਼ੇਰ, ਬਲਾਡੇ ਦੇ ਨਾਲ ਰਹਿੰਦਾ ਬਾਈ?
ਵੀਹ ਤਿੰਨ ਸੋਲਾਂ।
ਹਾਂ, ਭਾਵੇ ਦੇ ਨਾਲ ਲੱਗਦਾ ਜੀ।
ਭਾਵੇ ਨਾਲ, ਠੀਕ ਆ।
ਹਾਂ ਜੀ, ਹਾਂ ਜੀ।
ਤੇ ਇਹਨੂੰ ਬਾਈ ਮਾੜਾ ਜਿਹਾ ਤੋਰ ਕੇ ਦਿਖਾ।
ਆਮਣੀ ਤੋਰੀ।
ਚੋਰੀਆਂ ਵੀ ਨਹੀਂ। ਐ ਐ ਤੋਰ ਲਈ ਬੇਟਾ, ਐ ਬੋਚ ਕੇ।
ਦੇਖਿਓ ਬਾਈ ਮਾੜਾ ਜਿਹਾ।
ਮੈਂ ਕਿਹਾ ਪੀੜੀ ਦੇ ਪਾਵਿਆਂ ਵਰਗੇ ਨੇ ਥਣ, ਪੀੜੀ ਦੇ ਪਾਵਿਆਂ ਵਰਗੇ ਥਣ ਨੇ।
ਠੀਕ ਹੈ ਜੀ, ਠੀਕ ਆ।
ਹਾਂ,
ਠੀਕ ਹੈ ਜੀ।
ਦੁੱਧ ਜਦੋਂ ਰਿੜਕਣ ਲੱਗ ਗਿਆ ਬੌਲਾ ਹੋ ਜੂ ਅਗਲਾ ਦੁੱਧ ਰਿੜਕ ਕੇ ਵੀ ਇੰਨਾ ਦੁੱਧ ਕਿਵੇਂ ਰਿੜਕੀਏ।
ਠੀਕ ਹੈ ਜੀ, ਠੀਕ ਆ। ਠੀਕ ਹੈ ਜੀ। ਬੁੜੀਆਂ ਕਹਿਣਗੇ ਕਿੱਥੋਂ ਲਿਆ ਕੇ ਬੰਨ੍ਹਤੀਆਂ।
ਹਾਂ
ਠੀਕ ਹੈ ਜੀ।
ਹਾਂ, ਵੀ ਇੰਨਾ ਦੁੱਧ ਕਿਵੇਂ ਸਾਮੀ ਹੈ, ਦੁੱਧਾਂ ਬਾਲੇ ਦੁੱਧ ਵਾਲੀ ਲਿਆਇਆ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂ
ਚਲੋ ਚੰਗੀ ਗੱਲ ਆ ਜੀ।
ਹਾਂ ਜੀ, ਹਾਂ ਜੀ, ਹਾਂ।
ਜੀ ਕਿਹੜਾ ਪਿੰਡ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹਾਦਰਪੁਰ ਜੀ।
ਅੱਛਾ, ਤੇ ਕਿੰਨੇ ਸੂਏ ਆ ਜੀ ਇਹ?
ਭਲੂਣ ਪਹਿਲਣ ਜੀ।
ਪਹਿਲਾਂ ਨਾ?
ਹਾਂਜੀ।
ਤੇ ਕਿੰਨਾ ਦੁੱਧ ਆ ਜੀ ਇਹ?
ਇਹ ਦਸ ਲੀਟਰ ਜੀ, ਪੰਜ ਦਿਨਾਂ ਦੀ ਸੂਈ ਥੱਲੇ।
ਦਸ, ਹਜੇ ਪੰਜ ਦਿਨਾਂ ਦੀ ਸੂਈ ਆ, ਦਸ ਲੀਟਰ ਦੁੱਧ ਹੈਗਾ।
ਹਾਂਜੀ।
ਠੀਕ ਆ ਜੀ। ਮੁੱਲ ਕੀ ਕਰਦੇ ਜੀ ਇਹਦਾ?
ਇਹਦਾ ਡੇਢ ਜੀ।
ਡੇਢ ਜੀ।
ਹਾਂਜੀ।
ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਮਾਨਤਾਨ ਕਰ ਦੋਗੇ ਜੀ?
ਹਾਂਜੀ, ਵਧੀਆ। ਵਧੀਆ ਜੀ।
ਠੀਕ ਆ ਜੀ। ਕੰਨਾਂ ਸਿੰਗਾਂ ਦੀ ਪੂਰੀ ਕੁੰਡੀ ਹੈਗੀ ਮਿੱਤਰੋ। ਤੇ ਇਹਨੂੰ ਮਾੜਾ ਜਿਹਾ ਜੀ ਖੋਲੋ।
ਮਗਰ ਕੱਟੀ ਹੈਗੀ, ਮੋਹਰਾ ਨਸਲ ਦੀ ਹੈਗੀ।
ਇੱਕ ਸੱਠ ਜੀ।
ਬੱਕਰੀ ਦੇ ਥਣਾਂ ਵਰਗੇ ਥਣ ਨੇ ਮਿੱਤਰੋ, ਪੂਰੇ ਵਧੀਆ ਲੇਵਾ ਗਾ।
ਬਸ ਪੁੱਤ ਬਸ, ਕੀ ਗੱਲ ਕਿਉਂ?
ਨਾ ਨਾ ਨਾ,
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ,
ਕੱਪੜਿਆਂ ਤੋਂ ਡਰਦੀ ਹੈ। ਹਾਂ, ਬਸ ਪੁੱਤ ਬਸ।
ਹਾਂ ਹਾਂ ਹਾਂ, ਠੀਕ ਹੈ ਜੀ। ਕਿੰਨਾ ਜੀ ਆਪਣਾ?
ਅਠਾਨਵੇਂ ਸੱਤ ਸੌ ਸਤਾਸੀ ਜੀ, ਸਤਾਹਠ ਦੋ ਸੌ ਇਕਵੰਜਾ,
ਠੀਕ ਹੈ ਜੀ। ਸਤਾਹਠ ਦੋ ਸੌ ਇਕਵੰਜਾ, ਪਿੰਡ ਜ਼ਿਲ੍ਹਾ ਸੰਗਰੂਰ, ਪਿੰਡ ਬਹਾਦਰਪੁਰ।
ਜ਼ਿਲ੍ਹਾ ਸੰਗਰੂਰ, ਪਿੰਡ ਬਹਾਦਰਪੁਰ। ਹਾਂਜੀ।
ਠੀਕ ਹੈ ਜੀ। ਬਾਈ ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ ਬਾਈ। ਮੇਰਾ ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ।
ਮੌੜ ਦਾ ਬਾਈ, ਜ਼ਿਲ੍ਹਾ ਜ਼ਿਲ੍ਹਾ ਬਰਨਾਲਾ।
ਹਾਂਜੀ,
ਠੀਕ ਹੈ ਜੀ। ਕਿੰਨੇ ਸੂਏ ਹੈ ਜੀ ਇਹ?
ਇਹ ਤੀਜਾ ਸੂਆ ਜੀ।
ਅੱਛਾ, ਦੁੱਧ ਕਿੰਨਾ ਹੋਊ ਜੀ ਇਹ ਥੱਲੇ?
ਦੁੱਧ ਇਹ ਥੱਲੇ ਬਾਰਾਂ ਕਿਲੋ ਹੈ ਜੀ।
ਠੀਕ ਹੈ ਜੀ। ਮਗਰ ਕੀ ਹੈ ਜੀ ਇਹਦੇ?
ਮਗਰ ਕੱਟੀ ਹੈ ਜੀ।
ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ। ਮੁੱਲ ਕੀ ਕਰਦੇ ਹੋ ਜੀ?
ਮੁੱਲ ਇਹਦਾ ਇੱਕ ਪੰਜ ਕਰਿਆ ਜੀ।
ਇੱਕ ਪੰਜ।
ਹਾਂਜੀ,
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਬਾਈ, ਮਾਨਤਾਨ ਕਰ ਦੇਗਾ।
ਮਾਨਤਾਨ ਕਰ ਦਿਆਂਗੇ ਜੀ। ਹਾਂਜੀ, ਚੁਰਾਨਵੇਂ ਇੱਕ ਸਤੱਤਰ ਸਤਾਰਾਂ ਛੇ ਸੌ ਚੁਰਾਸੀ।
ਤੇ ਨੰਬਰ ਬੋਲ ਬਾਈ ਤੇਰਾ। ਠੀਕ ਹੈ, ਇਹਨੂੰ ਬਾਈ ਬੜਾ ਜਿਹਾ ਦਬਾ ਕੇ ਨਾ।
ਇੱਧਰ ਮੂਹਰੇ ਲਾ ਲਾ ਨਾ। ਮੁੱਲ ਇੱਕ ਪੰਜ ਹੈ ਜੀ। ਬੱਚਾ ਉਹ ਕੱਟੀ ਹੈ ਜੀ।
ਠੀਕ ਹੈ ਜੀ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਮੂਨਕ ਏਰੀਆ ਵੀਰ ਜੀ, ਮੂਨਕ ਏਰੀਆ ਪਾਤੜਾਂ।
ਕਿਹੜਾ ਜੀ? ਅੱਛਾ, ਮੂਨਕ ਏਰੀਆ ਪਾਤੜਾਂ।
ਹਾਂਜੀ,
ਤੇ ਕਿੰਨੇ ਸੂਏ ਆ ਬਾਈ?
ਇਹ ਦੂਜੇ ਸੂਏ ਹੈ ਜੀ, ਮਗਰ ਇਹਦੇ ਕੱਟੀ ਹੈ ਜੀ।
ਤੇ ਮਗਰ ਕੀ ਆ ਬਾਈ ਇਹਦੇ? ਤੇ ਦੁੱਧ ਕਿੰਨਾ ਬਾਈ ਇਹਦੇ ਥੱਲੇ?
ਦੁੱਧ ਇਸ ਟਾਈਮ ਵੀ ਬਾਰਾਂ ਕਿਲੋ ਤਿਆਰ ਹੈ ਜੀ।
ਬਾਰਾਂ ਕਿਲੋ ਤਿਆਰ ਆਗਾ।
ਹਾਂਜੀ, ਮੁੱਲ ਦੇ ਇਹਦਾ ਇੱਕ ਲੱਖ ਵੀਹ ਹਜ਼ਾਰ ਕਰਦੇ ਪਏ ਜੀ,
ਤੇ ਬਾਈ ਮੁੱਲ ਕੀ ਕਰਦਾਗਾ? ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ
ਉਹਦੇ ਵਾਸਤੇ ਦਸ ਹਜ਼ਾਰ ਰੁਪਏ ਘੱਟ ਜਿਹੜਾ ਵੀਡੀਓ ਨੂੰ ਸ਼ੇਅਰ।
ਦਸ ਰੁਪਏ ਘੱਟ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊ, ਵੀਡੀਓ ਨੂੰ ਸ਼ੇਅਰ ਕਰਕੇ ਆਊ,
ਹਾਂਜੀ, ਹਾਂ ਹਾਂ, ਉਹਨੂੰ ਆਪਾਂ ਮੱਝ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਦੀ ਛੱਡ ਦੇਗਾ।
ਹਾਂਜੀ, ਉਹਦੇ ਵਾਸਤੇ। ਹਾਂਜੀ।
ਠੀਕ ਆ ਮਿੱਤਰੋ, ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਆਊ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ। ਲੈ ਖੋਲ ਬਾਈ ਇਹਨੂੰ, ਦਬਾ ਇਹਨੂੰ ਗੇੜਾ।
ਠੀਕ ਆ ਬਾਈ, ਧੰਨਵਾਦ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਹੈ ਜੀ?
ਬਾਈ, ਮੇਰਾ ਪਿੰਡ ਬਾਹਮਣ ਵਾਲਾ ਪਲਾਟ ਹੈ ਹਰਿਆਣੇ ਚ।
ਅੱਛਾ, ਬਾਹਮਣ ਵਾਲਾ ਪਲਾਟ। ਤੇ ਕਿੰਨੇ ਸੂਏ ਆ ਬਾਈ ਇਹ?
ਦੂਜੇ ਸੂਏ ਬਾਈ।
ਤੇ ਦੁੱਧ ਕਿੰਨਾ ਬਾਈ ਇਹ ਹਲੇ?
ਦੁੱਧ ਬਾਈ ਸੋਲਾਂ ਲੀਟਰ।
ਸੋਲਾਂ ਲੀਟਰ। ਮਗਰ ਕੀ ਆ ਬਾਈ?
ਕੱਟਾ ਬਾਈ।
ਕੱਟਾ।
ਹਾਂਜੀ।
ਤੇ ਆਹੀ ਆ ਕੱਟਾ?
ਹਾਂਜੀ।
ਤੇ ਮੁੱਲ ਕਿੰਨਾ ਕਰਦਾ ਬਾਈ?
ਦੋ ਲੱਖ ਰੁਪਏ ਬਾਈ।
ਦੋ ਲੱਖ। ਤੇ ਮਾੜਾ ਜਿਹਾ ਬਾਈ ਗੇੜਾ ਦਵਾ ਇਹਨੂੰ ਖੋਲ ਕੇ।
ਕਰਦੀ ਕੱਟੀ ਆ ਬਾਈ।
ਕਰਦੀ?
ਹਾਂਜੀ।
ਠੀਕ ਹੈ ਜੀ। ਮੱਝਾਂ ਦਾ ਦੋਸਤੋ ਤੁਸੀਂ ਬਹੁਤ ਦੇਖਿਆ ਹੋਣਗੀਆਂ, ਪਰ ਮੈਂ ਇਸ ਦੇ ਉੱਤੇ ਭਾਵੇਂ ਮੰਜਾ ਲਾ ਲਾ, ਇੰਨੀ ਚੌੜੀ ਆ ਗਈ। ਤੇ ਮਾਨ ਤਾਨ ਕਰ ਦੇਗਾ ਬਾਈ ਮੌਕੇ ਤੇ?
ਹਾਂ, ਕਰ ਦਾਂਗੇ ਬਾਈ।
ਮੈਂ ਵੀਡੀਓ ਸ਼ੇਅਰ ਕਰਕੇ ਆ ਜਾਊਗਾ, ਕਰਦੀ ਚੰਗਾ ਮਾਨ ਤਾਨ
ਕਰ ਦਾਂਗੇ ਬਾਈ, ਕਰ ਕਰ ਦਾਂਗੇ ਬਾਈ।
ਤੇ ਤੁਹਾਨੂੰ ਇਹਦੀ ਕੱਟੀ ਦਿਖਾਉਣੇ। ਕੱਟੀ ਹੈ ਨਾ ਬਾਈ ਇਹ?
ਕੱਟਾ ਬਾਈ।
ਕੱਟਾ, ਕੱਟਾ। ਅੱਛਾ, ਆਹ ਕੱਟਾ ਦੋਸਤੋ, ਆ ਮੱਝ ਆ, ਸਿੰਗ ਪੂਰੇ ਗੋਲ ਆ। ਕਰੋ ਕੰਟੈਕਟ, ਨੰਬਰ ਬੋਲੋ ਬਾਈ।
ਨੱਬੇ ਪੰਜ ਸੌ ਅੱਠ ਬਾਈ।
ਨੱਬੇ ਪੰਜ ਸੌ ਅੱਠ ਪਚਵੰਜਾ ਦੋ ਸੌ ਸੱਠ।
ਪਚਵੰਜਾ ਦੋ ਸੌ ਸੱਠ। ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਠੀਕ ਹੈ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਆਪਣਾ?
ਝਨੀਰ ਜੀ।
ਝਨੀਰ।
ਹਾਂਜੀ।
ਤੇ ਕਿੰਨੇ ਸੂਏ ਆ ਬਾਈ ਇਹ?
ਇਹ ਦੂਜਾ ਸੂਆ ਜੀ।
ਕਿੰਨਾ ਦੁੱਧ ਹੈਗਾ?
ਦੁੱਧ ਬਾਰਾਂ ਕਿਲੋ ਜੀ।
ਤੇ ਮਗਰ ਕੀ ਆ ਬਾਈ ਤੇ?
ਮਗਰ ਕੱਟਾ ਜੀ।
ਅੱਛਾ, ਮੁੱਲ ਕੀ ਕਰਦਾ ਬਾਈ?
ਮੁੱਲ ਡੇਢ ਲੱਖ ਜੀ।
ਡੇਢ ਲੱਖ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਮਾਨ ਤਾਨ?
ਮਾਨ ਤਾਨ ਉਹਦਾ ਪੰਜ ਹਜ਼ਾਰ ਰੁਪਏ ਜੀ।
ਠੀਕ ਆ। ਲੈ ਜੀ ਮਿੱਤਰੋ, ਬਾਈ ਨੇ ਵੱਡੇ ਦਿਲ ਨਾਲ ਕਹਿਤਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਤੇ ਮਾਨ ਤਾਨ ਚੰਗਾ ਕਰ ਦੂਗਾ। ਨੰਬਰ ਬੋਲ ਦੇ ਬਾਈ।
ਨੰਬਰ ਸਤਾਨਵੇਂ ਅੱਠ ਸੌ ਸੋਲਾਂ ਪਚੱਤਰ ਚਾਰ ਸੌ ਛੇ।
ਸਤਾਨਵੇਂ ਅੱਠ ਸੌ ਸੋਲਾਂ ਪਚੱਤਰ ਪਚੱਤਰ ਚਾਰ ਸੌ ਛੇ।
ਚਾਰ ਸੌ ਛੇ।
ਠੀਕ ਆ ਬਾਈ, ਧੰਨਵਾਦ ਬਾਈ। ਅੱਛਾ, ਕਿੰਨੇ ਸੂਏ ਬਾਈ ਮੈਂ?
ਇਹ ਚੌਥੇ ਸੂਏ ਆ ਜੀ।
ਚੌਥੇ ਸੂਏ ਆ ਗਈ।
ਹਾਂਜੀ।
ਕਿੰਨਾ ਦੁੱਧ ਆ ਬਾਈ ਥੱਲੇ?
ਇਹ ਥੱਲੇ ਚੌਦਾਂ ਲੀਟਰ ਹੈ ਜੀ।
ਤੇ ਮਗਰ ਕੀ ਆ ਬਾਈ ਤੇ?
ਮਗਰ ਕੱਟੀ ਆਈ ਆ ਮੂਰੇ ਖੜੀ।
ਅੱਛਾ, ਕਿੰਨੇ ਦਿਨਾਂ ਦੀ ਸੂਈ ਹੋਈ ਆ ਬਾਈ?
ਇਹ ਵੀਹ ਦਿਨਾਂ ਦੀ ਹੈ ਜੀ।
ਅੱਛਾ, ਤੇ ਦੁੱਧ ਵੱਧ ਤੋਂ ਵੱਧ ਕਿੰਨਾ ਕੱਢ ਜੂਗੀ?
ਆ ਕੱਟੀ ਖੜੀ ਹੈ ਜੀ। ਵੱਧ ਤੋਂ ਵੱਧ ਕੱਢੀ ਹੋਈ ਪੰਦਰਾਂ ਲੀਟਰ।
ਪੰਦਰਾਂ ਲੀਟਰ।
ਹਾਂ ਜੀ।
ਠੀਕ ਆ, ਨੰਬਰ ਬੋਲ ਬਾਈ ਤੇਰਾ।
ਸੱਤਰ ਇੱਕ ਪਝੱਤਰ ਜੀ, ਤੇਰਾਂ ਸੱਤ ਪੰਦਰਾਂ।
ਠੀਕ ਆ।
ਹਾਂ ਜੀ।
ਜਿਹੜਾ ਬਾਈ ਵੀਡੀਓ ਨੂੰ ਸ਼ੇਅਰ ਕਰਕੇ ਆਊ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਮਾਨ ਤਾਨ?
ਹਾਂ ਹਾਂ ਬਈ, ਮਾਣ ਤਾਣ ਕਰਦਾ ਹੈ।
ਮਾੜਾ ਜਿਹਾ ਨੂੰ ਬਾਈ ਤੋਰ ਕੇ ਦਿਖਾਏਗਾ। ਹੋਰ ਵਧੀਆ ਜੀ ਵਧੀਆ। ਮਗਰ ਕੀ ਆ ਬਾਈ ਇਹਦੇ?
ਮਗਰ ਕੱਟੀ ਹੈ ਜੀ।
ਕੱਟੀ ਬਾਈ?
ਹਾਂ ਜੀ, ਹਾਂ ਜੀ।
ਠੀਕ ਆ ਬਾਈ।
ਬਾਈ ਦੂਰ ਨਾ ਲੈ ਕੇ ਆਏ, ਗਰਮੀ ਆ ਗਈ ਯਾਰ।
ਠੀਕ ਆ ਬਾਈ।
ਸੰਪਰਕ ਕਰ ਲਿਓ ਬਾਈ ਨਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਝਨੀਰ ਵੀਰੇ।
ਝਨੀਰਾ।
ਹਾਂਜੀ।
ਤੇ ਕਿੰਨੀ ਉਮਰ ਦਾ ਬਾਈ ਇਹ?
ਉਮਰ ਵੀਰੇ ਹੈਗੀ ਹੈ ਇੱਕੀ ਮਹੀਨੇ।
ਕਿੰਨੀ?
ਇੱਕੀ ਮਹੀਨੇ।
ਇੱਕੀ ਮਹੀਨੇ।
ਹਾਂ, ਦਸਵੀਂ ਦੀ ਵੀਹ ਨੂੰ ਇਹ ਦੋ ਸਾਲਾਂ ਦਾ ਹੋ ਜਾਊਗਾ।
ਠੀਕ ਆ।
ਹਾਂਜੀ।
ਕਿਹੜੇ ਸਾਹਣ ਦਾ ਬਾਈ?
ਇਹ ਹੈਗਾ ਵੀਰੇ ਐਚ ਐਸ ਬੀ ਵਾਲਿਆਂ ਦਾ ਬੇਤਾਬ ਦਾ।
ਅੱਛਾ, ਤੇ ਇਹਦੀ ਮਾਂ ਦੁੱਧ ਕਿੰਨਾ ਬਾਈ?
ਹਾਂਜੀ। ਮਾਂ ਵੀਰੇ ਹੈਗੀ ਸੀ ਸਤਾਰਾਂ ਕੁ ਲੀਟਰ ਦੂਜੀ ਸੂਏ।
ਸਤਾਰਾਂ ਦੀ।
ਹਾਂਜੀ।
ਤੇ ਬਾਈ ਮੁੱਲ ਕੀ ਕਰਦਾ ਇਹਦਾ?
ਮੁੱਲ ਇਹਦਾ ਕਰਦੇ ਵੀਰੇ ਨੱਬੇ ਨੱਬੇ ਚ ਮਾਨਤਾਨ ਕਰਦੇ।
ਨੱਬੇ ਚ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਮਾਨ ਤਾਨ ਫੁੱਲ ਕਰ ਦੇਗਾ?
ਕਰ ਦਾਂਗੇ ਵੀਰੇ। ਹਾਂਜੀ ਹਾਂਜੀ, ਬਹੁਤ ਖੁੱਲਾ ਕਰ ਦਾਂਗੇ।
ਠੀਕ ਆ ਬਾਈ, ਪੂਰਾ ਸੋਹਣਾ ਗਾ ਦੇਖੋ ਮਿੱਤਰੋ। ਤੇ
ਟੈਸਟੀਕਲ ਵਗੈਰਾ ਦਾ ਪੂਰਾ ਸਾਫ ਆ।
ਕਿਵੇਂ ਬਾਈ?
ਲੈ ਦਿਖਾ ਦੇ ਮਾੜਾ ਜਿਹਾ।
ਪੂਰਾ ਚਾਹੇ ਮੱਝਾ ਡਾਲੋ, ਇੰਨਾ ਚੌੜਾ ਹੈਗਾ।
ਬੱਚੇ ਵਾਲੇ ਦੰਦ ਪੱਟ ਕੇ ਦਿਖਾ।
ਇਹ ਨਾਲੇ ਬੱਚਾ ਹੈਗਾ।
ਹਾਂ, ਨੰਬਰ ਆਪਣਾ ਹੈਗਾ ਵੀਰੇ ਬਾਹਠ ਅੱਠ ਸੌ ਪੂਰਾ ਚੌਦਾਂ ਅੱਠ ਛਿਆਲੀ, ਬਾਹਠ ਅੱਠ ਸੌ ਚੌਦਾਂ ਅੱਠ ਛਿਆਲੀ,
ਬਾਹਠ ਅੱਠ ਸੌ, ਦੁਬਾਰੇ ਬੋਲ ਬਾਈ। ਬਾਹਠ ਅੱਠ ਸੌ ਚੌਦਾਂ ਅੱਠ ਸੌ ਅੱਠ ਛਿਆਲੀ।
ਅੱਠ ਛਿਆਲੀ, ਅੱਠ ਛਿਆਲੀ। ਹਾਂਜੀ
ਠੀਕ ਆ ਬਾਈ, ਬਹੁਤ ਸੋਹਣਾ ਬਾਈ ਤਿਆਰ ਕਰਿਆ ਤੁਸੀਂ ਨੇ। ਮਿਹਨਤ ਬੋਲਦੀ ਆ ਬਾਈ ਮੰਡੀ 'ਚ ਖੜੇ ਦੀ।
ਹਾਂਜੀ ਹਾਂਜੀ।
ਮੱਲੋ ਮੱਲੀ ਜੀ ਕਰਦਾ ਬਾਈ ਆ ਕੇ ਕੋਲੇ ਦੇਖਣ ਨੂੰ।
ਠੀਕ ਗੱਲ ਬਾਈ।
ਕਿਹੜਾ ਪਿੰਡ ਆ ਬਾਈ?
ਨੰਗਲ ਕਲਾਂ ਬਾਈ।
ਨੰਗਲ ਕਲਾ। ਤੇ ਕਿੰਨੇ ਸੂਏ ਆ ਬਾਈ ਮੈਸ?
ਇਹ ਤੀਜੇ ਸੂਏ ਆ ਬਾਈ।
ਅੱਛਾ, ਕਿੰਨਾ ਦੁੱਧ ਆ ਬਾਈ?
ਬਾਰਾਂ ਕਿਲੋ ਹੋਣਾ ਬਾਈ, ਚਾਰ ਦਿਨਾਂ ਦੀ ਸੂਈ ਆ।
ਚਾਰ ਦਿਨਾਂ ਸੂਈ ਹੋਈ। ਮਗਰ ਕੀ ਆ ਬਾਈ ਇਹਦੇ?
ਕੱਟਾ ਬਾਈ।
ਕੱਟਾ।
ਹਾਂ।
ਤੇ ਮੁੱਲ ਕੀ ਕਰਦਾ ਬਾਈ?
ਹਾਂ ਬਾਈ, ਮੁੱਲ ਇੱਕ ਚਾਲੀ ਬਾਈ।
ਮੁੱਲ ਇੱਕ ਚਾਲੀ।
ਹਾਂ,
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਮਾਨਤਾਨ
ਕਰ ਦਾਂਗੇ ਬਾਈ, ਪੰਜ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਪੰਜ ਹਜ਼ਾਰ ਦਾ ਮਾਨਤਾਨ ਕਰ ਦੂ ਬਾਈ ਕਹਿੰਦਾ, ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ। ਜੇ ਆਪਾਂ ਬਾਈ ਦੁੱਧ ਦੀ ਗੱਲ ਕਰੀਏ, ਵੱਧ ਤੋਂ ਵੱਧ ਕਿੰਨਾ ਕੱਢ ਦੂ ਬਾਈ?
ਵੱਧ ਤੋਂ ਵੱਧ ਚੌਦਾਂ ਕਿਲੋ ਦੇ ਬਾਈ, ਦੋ ਕਿਲੋ ਹੋਰ ਦੇਊਗੀ ਇਹ, ਹਜੇ ਤਾਂ ਤਾਜ਼ੀ ਸੂਈ ਆ ਨਾ।
ਠੀਕ ਆ, ਠੀਕ ਆ, ਚੌਦਾਂ ਕਿਲੋ। ਬਾਈ ਨੰਬਰ?
ਅਠਾਨਵੇਂ ਇੱਕ ਸੌ ਇਕਵੰਜਾ ਇਕਵੰਜਾ ਇੱਕ ਸੌ ਪੰਤਾਲੀ,
ਠੀਕ ਆ, ਇੱਕ ਵਾਰੀ ਹੋਰ ਬੋਲ ਦੇ ਬਾਈ।
ਅਠਾਨਵੇਂ ਇੱਕ ਸੌ ਇਕਵੰਜਾ ਇਕਵੰਜਾ ਇੱਕ ਸੌ ਪੰਤਾਲੀ।
ਠੀਕ ਆ ਬਾਈ, ਧੰਨਵਾਦ। ਤੇ ਕਰੋ ਬਾਈ ਨਾਲ ਕੰਟੈਕਟ। ਮੈਂ ਇਸ ਮਿੱਤਰੋ ਪੂਰੀ ਚੌੜੀ ਹੈਗੀ, ਚਾਹੇ ਮੰਜਾ ਡਾ ਲਓ ਉੱਪਰ।
ਹੌਲੀ ਤੋਰੀ। ਮੈਂ ਤਾਂ ਕਰ ਨਹੀਂ ਸਕਦਾ ਹੁਣ।
ਇੱਕ ਮਿੰਟ ਸਾਈਡ ਤੇ ਹੋ ਮਾੜਾ ਜਿਹਾ ਬਾਈ। ਲੈ ਲਾ ਬਾਈ, ਲੈ ਲਾ, ਮੈਂ ਤੈਨੂੰ ਰੋਕਦਾ ਨੀ ਗਾ, ਲੈ ਲਾ।
ਨੌ।
ਕਿਹੜਾ ਪਿੰਡ ਆ ਬਾਈ?
ਪਿੰਡ ਦਲੇਲ ਵਾਲਾ ਵੀਰੇ।
ਦਲੇਲ ਵਾਲਾ।
ਹਾਂ।
ਕੀ ਮੁੱਲ ਕਰਦਾ ਬਾਈ ਇਹਦਾ?
ਮੁੱਲ ਇੱਕ ਵੀਹ ਹੈ ਵੀਰੇ।
ਤੇ ਕਿੰਨੇ ਸੂਏ ਬਾਈ?
ਪਹਿਲਣ ਹੈ ਵੀਰੇ।
ਪਹਿਲਾਂ ਨਾ।
ਹਾਂ।
ਤੇ ਕਿੰਨਾ ਦੁੱਧ ਕੱਢਿਆਗਾ?
ਹੁਣ ਨੌ ਦਸ ਕਿਲੋ ਬੋਲੀ ਹੈ ਵੀਰੇ, ਤਿੰਨ ਦਿਨਾਂ ਦੀ ਸੂਈ ਹੈ।
ਅੱਛਾ, ਤਿੰਨ ਦਿਨਾਂ ਦੀ ਸੂਈ ਆ। ਮਗਰ ਕੀ ਆ ਬਾਈ?
ਮਗਰ ਕੱਟਾ ਵੀਰੇ।
ਕੱਟਾ। ਤੇ ਮੋਬਾਈਲ ਨੰਬਰ ਬੋਲ ਬਾਈ।
ਛਿਹੱਤਰ ਪੰਜ ਸੌ ਅੱਸੀ ਜ਼ੀਰੋ ਸਤਾਹਠ ਜ਼ੀਰੋ ਛੇ।
ਅੱਛਾ, ਠੀਕ ਆ ਬਾਈ। ਤੇ ਮੂਹਰੋਂ ਦਿਖਾ ਦੇ ਬਾਈ।
ਕਰੋ ਬਾਈ ਨਾਲ ਕੰਟੈਕਟ।
ਦੇ ਦਾਂਗੇ ਆਪਾਂ ਹਿਸਾਬ ਨਾਲ, ਕੋਈ ਗੱਲ ਨਹੀਂ।
ਹੈ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਊਗਾ।
ਇੱਕ ਪੰਜ ਦੀ ਹੈ ਵੀਰੇ ਬਸ।
ਠੀਕ ਆ ਬਾਈ, ਠੀਕ ਆ, ਬਹੁਤ ਧੰਨਵਾਦ ਯਾਰ ਇੰਨਾ ਪਿਆਰ ਦੇਣ ਲਈ ਬਾਈ।
ਹੋਰ
ਹੋਰ ਵਧੀਆ, ਠੀਕ ਆ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਆ ਜੀ?
ਦਲੇਲ ਵਾਲਾ ਬਾਈ।
ਰੇਲ ਵਾਲਾ। ਤੇ ਕਿਵੇਂ ਸੂਆ ਬਈ ਮੈਸ?
ਇਹ ਤੀਜੇ ਸੂਏ ਵੀਰੇ।
ਤੇ ਕਿੰਨਾ ਦੁੱਧ ਹੈਗਾ?
ਵੀਰੇ ਹੁਣ ਜਮਾਂ ਦਾ ਮੰਨ ਲਾ ਵੀ ਸੂਈ ਆ ਡੇਢ ਘੰਟੇ ਦਾ ਹੈ। ਪਹਿਲਾਂ ਤੇਰਾਂ, ਹਾਂ, ਪਹਿਲਾਂ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ।
ਡੇਢ ਘੰਟਾ ਹੋਇਆਗਾ। ਠੀਕ ਆ, ਚੌਦਾਂ ਲੀਟਰ। ਹੁਣ ਕਿੰਨਾ ਆਸ ਕਿੰਨੀ ਆ?
ਹਾਂ, ਹੁਣ ਪੰਦਰਾਂ ਲੀਟਰ ਦੇਊ ਤੀਜੇ ਸੂਏ ਵੀਰੇ ਯਾਰ।
ਠੀਕ ਆ, ਤੇ ਮੁੱਲ ਕੀ ਕਰਦਾ ਬਾਈ?
ਮੁੱਲ ਇੱਕ ਵੀ ਹੈ ਭਰਾ।
ਅੱਛਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਇੱਕ ਪੰਜ, ਜਿਹੜੇ ਜਿਹੜੀ ਤੇ ਮਰਜ਼ੀ ਦੇ ਦੇ।
ਠੀਕ ਆ। ਲੈ ਮਿੱਤਰੋ, ਤਾਜੀ ਸੂਈ ਹੈਗੀ।
ਮੈਂ
ਹੁਣ ਮਿੱਤਰੋ ਪੂਰੇ।
ਵੀਰੇ ਪੂਰੇ ਐ ਵਧੀਆ ਗੂਠੇ ਵਰਗਾ ਚੋਣ ਲੱਗਿਆ ਮੈਂ ਇਹਦੇ।
ਠੀਕ ਆ ਬਾਈ,
ਹਾਂ, ਜਮਾ ਗੂਠੇ ਵਰਗਾ ਚੋਣ। ਜਿਹੜਾ ਇੱਕ ਵਾਰੀ ਥੱਲੇ ਬਹਿ ਗਿਆ ਯਾਰ, ਦੋ ਹਜ਼ਾਰ ਫਾਲਤੂ ਦੇਊਗਾ।
ਠੀਕ ਆ, ਓਕੇ ਦੀ ਰਿਪੋਰਟ ਆ।
ਹਾਂ, ਜਮਾ ਕਣਕ ਜਿਹੜੀ ਕਹਿੰਦੇ ਹੁੰਦੇ ਨੇ।
ਠੀਕ ਆ ਬਾਈ, ਠੀਕ ਠੀਕ ਆ ਜੀ, ਧੰਨਵਾਦ ਬਾਈ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਬਾਬਾ ਜੀ ਪਿੰਡ ਕਿਹੜਾ ਆਪਣਾ?
ਝੋਟੇ ਹੈ ਜੀ।
ਚੋਟੀਆਂ। ਕਿੰਨੇ ਸੂਏ ਜੀ ਮੈਂ?
ਪਹਿਲੇ ਸੂਏ ਹੈ ਜੀ।
ਪਹਿਲੇ ਸੂਏ ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਅੱਠ ਕੁ ਦਿਨ ਹੋ ਗਏ ਜੀ।
ਅੱਛਾ, ਕਿੰਨਾ ਦੁੱਧ ਕੱਢਿਆ ਜੀ?
ਉਹਨੇ ਬਾਰਾਂ ਲੀਟਰ ਕਰਿਆ ਜੀ।
ਬਾਰਾਂ ਲੀਟਰ।
ਹਾਂਜੀ।
ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ, ਕੀ ਮੁੱਲ ਕਰਦੇ ਜੀ?
ਮੁੱਲ ਤਾਂ ਇੱਕ ਸੱਤਰ ਕਰਦੇ ਜੀ।
ਅੱਛਾ, ਇੱਕ ਸੱਤਰ ਜੀ।
ਹਾਂਜੀ।
ਮਗਰ ਕੀ ਹੈ ਜੀ ਇਹਦੇ?
ਮਗਰ ਕੱਟੀ ਹੈ ਜੀ।
ਕੱਟੀ। ਅੱਛਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਉਹ ਮਾਨ ਤਾਨ ਕਰ ਦੋਗੇ ਜੀ?
ਹਾਂਜੀ। ਹਾਂਜੀ ਹਾਂ, ਕਰ ਦਿੰਦੇ।
ਠੀਕ ਆ ਬਾਈ, ਤੇ ਨੰਬਰ ਬੋਲੋ ਬਾਬਾ ਜੀ ਆਪਣਾ।
ਚੁਰਾਨਵੇਂ ਇੱਕ ਸੌ ਬਹੱਤਰ
ਚੁਰਾਨਵੇਂ ਇੱਕ ਸੌ ਬਹੱਤਰ ਜੀ, ਤਿਰਾਸੀ ਪੰਜ ਸੌ ਤਰੇਹਠ।
ਤਿਰਾਸੀ ਪੰਜ ਸੌ ਤਰੇਹਠ ਤਰੇਹਠ ਜੀ।
ਠੀਕ ਆ ਜੀ, ਤੇ ਚੈੱਕ ਕਰ ਲਓ ਦੋਸਤੋ, ਪੂਰੀ ਸ਼ਕੀਨ ਆ, ਨੀਲੀ ਰਾਵੀ।
ਨੀਲੀ ਰਾਵੀ ਹੈ।
ਠੀਕ ਆ ਜੀ,
ਮਗਰ ਕੱਟੀ ਹੈ, ਵਧੀਆ ਟੀਕੇ ਦੀ ਭਰਾਈ ਹੈ।
ਠੀਕ ਆ ਜੀ, ਠੀਕ ਆ। ਦੇਖੋ ਸਿੰਗਾਂ ਦੀ ਪੂਰੀ ਸ਼ਕੀਨ ਆ ਗਈ। ਕਰੋ ਬਾਬੇ ਨਾਲ ਕੰਟੈਕਟ, ਫੋਨ ਤੇ ਗੱਲਬਾਤ।
ਤੁਹਾਡੇ ਸਾਹਮਣੇ ਖੜਾ ਜੀ ਬੱਚਾ, ਐਵੇਂ
ਲਓ ਜੀ, ਦੱਸੋ ਇਹਦੀ ਡਿਟੇਲ। ਸਤਿ
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ। ਤੇ ਕਿੰਨੇ ਸੂਏ ਜੀ ਇਹ?
ਇਹ ਦੂਜੇ ਸੂਏ ਝੋਟੀ ਆ।
ਅੱਛਾ ਜੀ।
ਬਾਰਾਂ ਕਿਲੋ ਦੁੱਧ ਤਿਆਰ ਆ, ਮਗਰ ਕੱਟੀ ਆ।
ਠੀਕ ਹੈ ਜੀ।
ਹਾਂਜੀ।
ਮੁੱਲ ਕਿੰਨਾ ਕਰਦੇ ਜੀ?
ਮੁੱਲ ਇਹਦਾ ਇੱਕ ਪੱਚੀ ਕਰਦੇ ਆ ਜੀ।
ਅੱਛਾ, ਮੌਕੇ ਤੇ ਮਾਨਤਾਨ?
ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਜੂ ਮਤਲਬ।
ਜਿਹੜਾ ਆ ਜੂਗਾ।
ਠੀਕ ਹੈ ਜੀ। ਆ ਇਹਦੀ ਕੀ ਡਿਟੇਲ ਹੈ ਜੀ?
ਇਹਦਾ ਵੀ ਦੂਜਾ ਸੂਆ ਜੀ।
ਅੱਛਾ ਜੀ।
ਇਹਦੇ ਥੱਲੇ ਵੀ ਚੌਦਾਂ ਕਿਲੋ ਦੁੱਧ ਆ।
ਚੌਦਾਂ ਕਿਲੋ ਦੁੱਧ ਹੈ ਜੀ। ਪੂਰੇ ਮੋਟੇ ਮੋਟੇ ਥਣ ਨੇ, ਚੈੱਕ ਕਰ ਲਓ। ਇਹਦੇ ਮਗਰ ਕੀ ਹੈ ਜੀ? ਕੱਟੀ?
ਕੱਟੀ ਆ, ਤੋੜ ਕੇ ਦਿਖਾਈ ਆ, ਲੈ ਜਾਓ, ਆ ਦੇਖ ਤੇ ਤੋੜ ਕੇ ਦਿਖਾ ਦੇ ਰਹੇ। ਹਾਂਜੀ, ਇਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਵੀ ਕੱਟੀ ਆ।
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ ਜੀ ਵੀਹ ਦਿਨ ਸੂਈ ਨੂੰ।
ਵੀਹ ਦਿਨ ਜੀ। ਇਹਦਾ ਮੁੱਲ ਕੀ ਕਰਦੇ ਹੋ ਜੀ?
ਮਗਰ ਹੋ ਜਾ ਮਾੜਾ ਜਿਹਾ। ਹਾਂਜੀ ਬਾਈ ਜੀ।
ਹੈ ਜੀ, ਇਹਦਾ ਮੁੱਲ ਕਿੰਨਾ ਕਰਦੇ ਹੋ ਅੰਕਲ?
ਇਹਦਾ ਜੀ ਇੱਕ ਵੀਹ ਜੀ।
ਅੱਛਾ, ਮੌਕੇ ਤੇ ਮਾਨਤਾਨ ਜਿਹੜਾ ਵੀਡੀਓ ਨੂੰ ਮਤਲਬ ਸ਼ੇਅਰ ਕਰਕੇ ਆਜੂ, ਮਾਨਤਾਨ ਕਰ ਦੂ ਬਾਈ ਕਹਿੰਦਾ।
ਹੋ ਜਾਊਗਾ ਜੀ ਮਾਨ। ਬਿਲਕੁਲ ਜੀ, ਬਿਲਕੁਲ।
ਜਿਹੜਾ ਚੈਨਲ ਨੂੰ ਸਬਸਕ੍ਰਾਈਬ।
ਹਾਂਜੀ, ਇਹਦਾ ਇੱਕ ਵੀਹ ਜੀ, ਚੌਦਾਂ ਕਿਲੋ ਦੁੱਧ ਤਿਆਰ ਆ ਜੀ।
ਠੀਕ ਹੈ ਅੰਕਲ ਜੀ, ਧੰਨਵਾਦ।